ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ pendu zindagi channel ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਜੇ ਅਸੀਂ ਚਾਰ ਸ਼ਬਦਾਂ ਵਿੱਚ ਗੱਲ ਕਰੀਏ ਤਾਂ ਬੁਢਾਪੇ ਨੂੰ ਬਿਰਧ ਅਵਸਥਾ ਵੀ ਕਿਹਾ ਜਾਂਦਾ ਹੈ, ਜਿਸ ਉਮਰ ਵਿੱਚ ਮਨੁੱਖੀ ਜੀਵਨ ਦੇ ਔਸਤ ਕਾਲ ਦੇ ਨੇੜੇ ਜਾਂ ਉਸ ਤੋਂ ਘੱਟ ਹੋ ਜਾਂਦੀ ਹੈ। ਇਸ ਅਵਸਥਾ ਵਿੱਚ ਰੋਗ ਲੱਗਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੁੰਦੀ, ਜੋ ਕਿ ਇੱਕ ਸੁਭਾਵਿਕ ਜਾਂ ਕੁਦਰਤੀ ਘਟਨਾ ਹੈ। ਅਸਲ ਵਿੱਚ ਬੁਢਾਪੇ ਦਾ ਸ਼ਬਦੀ ਅਰਥ ਬਜ਼ੁਰਗ ਹੋਣਾ ਹੈ, ਪਰ ਮੈਂ ਅੱਜ ਤੁਹਾਨੂੰ ਇਹ ਦੱਸਣ ਜਾ ਰਹੀ ਹਾਂ ਕਿ ਅਸਲ ਵਿੱਚ ਬਜ਼ੁਰਗ ਹੋਣ ਦਾ ਅਹਿਸਾਸ ਇੱਕ ਬਿਰਧ ਇਨਸਾਨ ਹੀ ਸਮਝ ਸਕਦਾ ਹੈ। ਚਲੋ ਆਪਾਂ ਕਹਾਣੀ ਨੂੰ ਮਿਲ ਕੇ ਸ਼ੁਰੂ ਕਰਦੇ ਹਾਂ। ਦਿਨੇਸ਼ ਲਾਲ ਨਾਮ ਦਾ ਇੱਕ ਆਦਮੀ, ਜੋ ਕਿ ਬਜ਼ੁਰਗ ਅਵਸਥਾ ਵਿੱਚ ਆਪਣਾ ਜੀਵਨ ਬਤੀਤ ਕਰ ਰਹੇ। ਹਰ ਰੋਜ਼ ਦੀ ਤਰ੍ਹਾਂ ਦਿਨੇਸ਼ ਲਾਲ ਜੀ ਸ਼ਾਮ ਦੇ ਸੈਰ ਸਪਾਟੇ ਤੋਂ ਘਰ ਵਾਪਿਸ ਆਏ। ਉਹ ਆਪਣੀ ਜੁੱਤੀ ਉਤਾਰ ਹੀ ਰਹੇ ਸੀ ਕਿ ਨੂੰਹ ਨੇ ਪੁੱਛਿਆ ਕਿ ਪਾਪਾ, ਅੱਜ ਅਸੀਂ ਬਾਹਰ ਪਾਰਟੀ ਤੇ ਜਾ ਰਹੇ ਹਾਂ, ਰਾਤ ਦਾ ਖਾਣਾ ਅਸੀਂ ਉੱਥੇ ਹੀ ਖਾ ਲਵਾਂਗੇ, ਤੁਸੀਂ ਦੱਸੋ ਰਾਤ ਨੂੰ ਕੀ ਖਾਓਗੇ? ਦਿਨੇਸ਼ ਲਾਲ ਜੀ ਸੋਚਣ ਲੱਗੇ ਕਿ ਨਾ ਤਾਂ ਅੱਜ ਐਤਵਾਰ ਤੇ ਨਾ ਹੀ ਕਿਸੇ ਦਾ ਕੋਈ ਵਿਆਹ, ਇਹ ਜ਼ਰੂਰ ਹੀ ਕਿਸੇ ਪਾਰਟੀ ਤੇ ਜਾ ਰਹੇ ਹੋਣਗੇ। ਚੱਲ ਛੱਡੋ, ਮੈਨੂੰ ਕੀ, ਮੈਂ ਕੀ ਕਰਨਾ ਇਸ ਉਮਰ ਵਿੱਚ ਜਾ ਕੇ। ਆਪਣੇ ਵਿਚਾਰਾਂ ਤੇ ਕਾਬੂ ਕਰਦੇ ਹੋਏ ਦਿਨੇਸ਼ ਲਾਲ ਜੀ ਬੋਲੇ, ਐਵੇਂ ਕਰ ਪੁੱਤ, ਮੈਨੂੰ ਦੋ ਰੋਟੀਆਂ ਬਣਾ ਦੇ, ਮੈਂ ਦੁੱਧ ਨਾਲ ਖਾਊਂਗਾ। ਅੱਗੋਂ ਨੂੰਹ ਨੇ ਜਵਾਬ ਦਿੱਤਾ ਕਿ ਪਾਪਾ ਜੀ, ਸਵੇਰੇ ਜੋ ਰੋਟੀਆਂ ਬਣਾਈਆਂ ਸੀ ਉਹਨਾਂ ਵਿੱਚੋਂ ਦੋ ਰੋਟੀਆਂ ਬਚੀਆਂ ਹੋਈਆਂ ਹਨ, ਤੁਸੀਂ। ਨੂੰਹ ਨੇ ਆਪਣੀ ਗੱਲ ਅਧੂਰੀ ਹੀ ਛੱਡ ਦਿੱਤੀ, ਪਰ ਦਿਨੇਸ਼ ਲਾਲ ਜੀ ਚੰਗੀ ਤਰ੍ਹਾਂ ਸਮਝ ਗਏ ਕਿ ਨੂੰਹ ਉਹਨਾਂ ਨੂੰ ਕੀ ਕਹਿਣਾ ਚਾਹੁੰਦੀ ਹੈ। ਸਵੇਰ ਦੀਆਂ ਬਚੀਆਂ ਹੋਈਆਂ ਰੋਟੀਆਂ ਖਾਧੀਆਂ ਤਾਂ ਗੈਸ ਬਣ ਸਕਦੀ ਹੈ ਤੇ ਸਵੇਰੇ ਵੀ ਨੂੰਹ ਨੇ ਮਸਾਲੇ ਵਾਲੀ ਸਬਜ਼ੀ ਬਣਾਈ ਸੀ, ਜਿਸ ਦੇ ਚੱਲਦੇ ਹੁਣ ਤੱਕ ਪੇਟ ਖਰਾਬ ਹੈ। ਇਹ ਕੀ ਸਮਝਦੇ ਆ, ਇਸ ਉਮਰ ਵਿੱਚ ਪੇਟ ਨੂੰ ਸੰਭਾਲਣਾ ਮਤਲਬ ਕਿਸੇ ਸ਼ਰਾਰਤੀ ਬੱਚੇ ਨੂੰ ਸੰਭਾਲਣ ਤੋਂ ਵੀ ਜ਼ਿਆਦਾ ਮੁਸ਼ਕਿਲ ਕੰਮ ਹੈ। ਦਿਨੇਸ਼ ਜੀ ਬੋਲੇ, ਬੇਟਾ, ਮੈਂ ਇਸ ਉਮਰ ਵਿੱਚ ਸਵੇਰ ਵਾਲੀ ਰੋਟੀ ਰਾਤ ਦੇ ਸਮੇਂ ਨਹੀਂ ਖਾ ਸਕਦਾ, ਤੈਨੂੰ ਥੋੜ੍ਹੀ ਜਿਹੀ ਤਕਲੀਫ ਕਰਨੀ ਪੈਣੀ ਆ, ਮੇਰੇ ਲਈ ਦੋ ਤਾਜ਼ੀਆਂ ਰੋਟੀਆਂ ਬਣਾ ਦੇ। ਨੂੰਹ ਨੂੰ ਬਹੁਤ ਗੁੱਸਾ ਆਇਆ। ਉਹ ਗੁੱਸੇ ਵਿੱਚ ਬੜਬੜਾਉਂਦੀ ਹੋਈ ਉੱਠੀ, ਹੁਣ ਦੋ ਰੋਟੀਆਂ ਪਕਾਵਾਂ ਜਾਂ ਫਿਰ ਦਸ ਕੰਮ ਕਰਾਂ, ਟਾਈਮ ਤਾਂ ਓਨਾ ਹੀ ਵਧੂਗਾ। ਪਹਿਲਾਂ ਆਟਾ ਗੁੰਨ੍ਹਾਂ, ਫਿਰ ਰੋਟੀਆਂ ਬਣਾਓ, ਫਿਰ ਭਾਂਡੇ ਧੋਵੋ ਤੇ ਰਸੋਈ ਸਾਫ਼ ਕਰੋ। ਇਹਨਾਂ ਨੂੰ ਕੀ, ਇਹਨਾਂ ਨੇ ਤਾਂ ਬੈਠੇ ਬੈਠੇ ਆਰਡਰ ਹੀ ਛੱਡ ਦੇਣਾ ਹੁੰਦਾ। ਮੈਨੂੰ ਪਤਾ ਕੰਮ ਤਾਂ ਮੈਂ ਹੀ ਕਰਨਾ, ਬਸ ਦਿਨ ਰਾਤ ਇਹਨਾਂ ਦੀ ਸੇਵਾ ਹੀ ਕਰਦੇ ਰਹੋ, ਜਿਵੇਂ ਹੋਰ ਕੋਈ ਕੰਮ ਹੀ ਨਹੀਂ ਹੁੰਦਾ।
ਨੂੰਹ ਦੇ ਸਾਰੇ ਸ਼ਬਦ ਦਿਨੇਸ਼ ਲਾਲ ਦੇ ਕੰਨਾਂ ਵਿੱਚ ਪੈ ਰਹੇ ਸੀ। ਕਹਿਣ ਲੱਗੇ, ਹੇ ਪਰਮਾਤਮਾ, ਦੋ ਰੋਟੀਆਂ ਹੀ ਤਾਂ ਕਹੀਆਂ ਸੀ, ਦੋ ਰੋਟੀਆਂ ਬਣਾਉਣ ਪਿੱਛੇ ਇੰਨੀ ਤਕਲੀਫ। ਮੈਂ ਕਿਹੜਾ ਕੋਈ ਛੱਤੀ ਪ੍ਰਕਾਰ ਦੇ ਭੋਜਨ ਮੰਗੇ ਸੀ। ਦਿਨੇਸ਼ ਲਾਲ ਨੂੰ ਬਹੁਤ ਗੁੱਸਾ ਆਇਆ, ਪਰ ਗੁੱਸਾ ਉੱਥੇ ਕੀਤਾ ਜਾਂਦਾ ਹੈ ਜਿੱਥੇ ਉਹਨਾਂ ਨੂੰ ਕੋਈ ਸੁਣਨ ਵਾਲਾ ਹੋਵੇ। ਹੁਣ ਉਹ ਕਰ ਵੀ ਕੀ ਸਕਦਾ ਸੀ। ਪਾਣੀ ਵਾਂਗੂ ਸਾਰਾ ਗੁੱਸਾ ਪੀ ਲਿਆ, ਪਰ ਨੂੰਹ ਨੂੰ ਕੁਝ ਨਾ ਕਿਹਾ। ਇਹ ਸਭ ਹੋਣ ਤੋਂ ਬਾਅਦ ਦਿਨੇਸ਼ ਲਾਲ ਜੀ ਨੂੰ ਆਪਣੀ ਪਤਨੀ ਦੀ ਉਸ ਸਮੇਂ ਬਹੁਤ ਯਾਦ ਆਈ। ਨਿਰਮਲਾ ਜਦੋਂ ਜਿਉਂਦੀ ਸੀ ਤਾਂ ਮੈਂ ਕਦੇ ਬੇਹੀ ਰੋਟੀ ਨਹੀਂ ਸੀ ਖਾਧੀ, ਸਗੋਂ ਤਾਜ਼ੀ ਰੋਟੀ ਦੇ ਨਾਲ-ਨਾਲ ਦਸ ਹੋਰ ਚੀਜ਼ਾਂ ਮਿਲ ਜਾਂਦੀਆਂ ਸੀ ਖਾਣ ਨੂੰ, ਜਿਵੇਂ ਕਿ ਅਚਾਰ, ਲੱਸੀ, ਦਹੀਂ, ਮਿੱਠਾ ਤੇ ਹੋਰ ਪਤਾ ਨਹੀਂ ਕੀ ਕੁਝ। ਦਿਨੇਸ਼ ਲਾਲ ਜੀ ਨੂੰ ਬਹੁਤ ਹੀ ਬੁਰਾ ਲੱਗਿਆ। ਫਿਰ ਨੂੰਹ ਨੂੰ ਉਹਨਾਂ ਨੇ ਕਿਹਾ ਕਿ ਪੁੱਤ ਰਹਿਣ ਦੇ, ਮੈਂ ਸਵੇਰ ਦੀ ਬਚੀ ਹੋਈ ਰੋਟੀ ਹੀ ਖਾ ਲਊਂਗਾ, ਐਵੇਂ ਤਕਲੀਫ ਕਰਨ ਦੀ ਕੋਈ ਜ਼ਰੂਰਤ ਨਹੀਂ। ਵੈਸੇ ਵੀ ਤੇਰੇ ਹੱਥ ਦੀ ਰੋਟੀ ਬੜੀ ਮੁਲਾਇਮ ਹੁੰਦੀ ਆ, ਮੇਰੀ ਵਜ੍ਹਾ ਨਾਲ ਤੁਸੀਂ ਕਿਤੇ ਲੇਟ ਨਾ ਹੋ ਜਾਓ। ਰਹਿਣ ਦੇ ਪੁੱਤ, ਮੈਂ ਸਵੇਰ ਦੀ ਰੋਟੀ ਖਾ ਕੇ ਸੌ ਜਾਊਂਗਾ। ਨੂੰਹ ਇਹ ਸਭ ਹੀ ਤਾਂ ਚਾਹੁੰਦੀ ਸੀ ਕਿ ਮੈਨੂੰ ਰੋਟੀ ਨਾ ਹੀ ਬਣਾਉਣੀ ਪਵੇ। ਉਹਦੇ ਲਈ ਤਾਂ ਹੁਣ ਸੋਨੇ ਤੇ ਸੁਹਾਗੇ ਵਾਲੀ ਗੱਲ ਸੀ। ਪਿਆਰੀ ਤੇ ਮਿੱਠੀ ਜਿਹੀ ਆਵਾਜ਼ ਕਰਕੇ ਬੋਲੀ, ਪਾਪਾ ਜੀ, ਤੁਸੀਂ ਚਾਹ ਪੀਓਗੇ? ਵਿਚਾਰਾ ਦਿਨੇਸ਼ ਲਾਲ ਆਪਣੀ ਚਾਹ ਦੀ ਇੱਛਾ ਨੂੰ ਦਬਾਉਂਦਾ ਹੋਇਆ ਬੋਲਿਆ ਕਿ ਬੇਟਾ, ਚਾਹ ਪੀਣ ਦੀ ਇੱਛਾ ਤਾਂ ਨਹੀਂ ਹੈ, ਪਰ ਜੇ ਤੂੰ ਆਪਣੇ ਲਈ ਬਣਾ ਰਹੀ ਹੈ ਤਾਂ ਮੇਰੇ ਲਈ ਵੀ ਬਣਾ ਲਈ। ਜੀ ਪਾਪਾ ਜੀ, ਮੈਂ ਆਪਣੇ ਲਈ ਬਣਾ ਰਹੀ ਹਾਂ, ਤੁਹਾਡੇ ਲਈ ਵੀ ਇੱਕ ਕੱਪ ਬਣਾ ਦਿੰਦੀ ਹਾਂ। ਇੰਨਾ ਬੋਲ ਕੇ ਨੂੰਹ ਰਸੋਈ ਵਿੱਚ ਚਲੀ ਗਈ। ਉਸ ਤੋਂ ਬਾਅਦ ਦਿਨੇਸ਼ ਲਾਲ ਜੀ ਆਪਣੇ ਆਪ ਨਾਲ ਗੱਲਾਂ ਕਰਨ ਲੱਗ ਗਏ ਕਿ ਮੇਰੇ ਕੋਲੇ ਤਾਂ ਲੱਖਾਂ ਦੀ ਜਾਇਦਾਦ ਆ, ਇਹ ਘਰ ਵੀ ਮੇਰੇ ਨਾਮ ਆ, ਖਾਤੇ 'ਚ ਵੀ ਲੱਖਾਂ ਰੁਪਏ ਪਏ ਆ। ਕਈ ਵਾਰੀ ਬੇਟਾ ਇਸ ਵਿਸ਼ੇ 'ਤੇ ਗੱਲ ਕਰਦਾ, ਪਰ ਮੈਂ ਉਸ ਨੂੰ ਇਹ ਕਹਿ ਕੇ ਟਾਲ ਦਿੰਦਾ ਹਾਂ ਕਿ ਮੇਰੇ ਬਾਅਦ ਇਹ ਸਾਰੀ ਜਾਇਦਾਦ ਤੇਰੀ ਹੈ। ਫਿਰ ਵੀ ਇੱਕ ਕੱਪ ਚਾਹ ਤੇ ਦੋ ਤਾਜ਼ੀਆਂ ਰੋਟੀਆਂ ਲਈ ਤਰਸਣਾ ਪੈਂਦਾ। ਉਹਨਾਂ ਬਜ਼ੁਰਗਾਂ ਦਾ ਕੀ ਹੁੰਦਾ ਹੋਊਗਾ ਜਿਨ੍ਹਾਂ ਕੋਲੇ ਪੁਰਾਣੀਆਂ ਯਾਦਾਂ ਤੋਂ ਇਲਾਵਾ ਕੁਝ ਵੀ ਨਹੀਂ। ਮੇਰੇ ਕੋਲ ਤਾਂ ਜਾਇਦਾਦ ਹੁੰਦੇ ਹੋਏ ਵੀ ਮੈਨੂੰ ਤਰਸਣਾ ਪੈ ਰਿਹਾ। ਉਹ ਪਤਾ ਨਹੀਂ ਆਪਣੀ ਜ਼ਿੰਦਗੀ ਕਿਵੇਂ ਬਤੀਤ ਕਰਦੇ ਹੋਣਗੇ। ਨਿਰਮਲਾ ਜੀ ਨੂੰ ਯਾਦ ਕਰਕੇ ਦਿਨੇਸ਼ ਲਾਲ ਜੀ ਦਾ ਮਨ ਭਰ ਆਇਆ। ਜੇ ਅੱਜ ਉਹ ਹੁੰਦੀ ਤਾਂ ਮੈਨੂੰ ਇਹ ਸਭ ਦੇਖਣਾ ਨਹੀਂ ਪੈਣਾ ਸੀ। ਮੇਰਾ ਬਹੁਤ ਧਿਆਨ ਰੱਖਦੀ ਸੀ। ਉਹਦੇ ਹੁੰਦਿਆਂ ਮੈਂ ਕਦੇ ਵੀ ਕੋਈ ਵੀ ਕੰਮ ਕਰਨ ਦੀ ਲੋੜ ਨਹੀਂ ਸੀ ਪਈ। ਉਹਨਾਂ ਦੇ ਵਪਾਰ ਨੇ ਵੀ ਉਹਨਾਂ ਦਾ ਸਾਥ ਛੱਡ ਦਿੱਤਾ। ਉਹ ਵੀ ਨਿਰਮਲਾ ਨਾਲ ਬਹੁਤ ਧਿਆਨ ਰੱਖਦੇ ਸੀ, ਪਰ ਕਦੇ ਜਤਾ ਨਹੀਂ ਪਾਏ। ਉਹ ਦਿਲੋਂ, ਸੱਚੇ ਦਿਲੋਂ ਮੰਨਦਾ ਸੀ ਕਿ ਨਿਰਮਲਾ ਮੇਰੇ ਚੰਗੇ ਕਰਮਾਂ ਦਾ ਫਲ ਆ, ਜੋ ਪਰਮਾਤਮਾ ਨੇ ਮੇਰੀ ਝੋਲੀ ਪਾਇਆ। ਜ਼ਿੰਦਗੀ ਦੀ ਇਸ ਭੱਜ ਦੌੜ ਵਿੱਚ ਨਿਰਮਲਾ ਦੀਆਂ ਸਾਰੀਆਂ ਖੁਸ਼ੀਆਂ ਪੂਰੀਆਂ ਨਾ ਕਰ ਪਾਇਆ। ਉਹਦੀ ਇੱਛਾ ਸੀ ਕਿ ਹੇਮਕੁੰਟ ਸਾਹਿਬ ਦਰਸ਼ਨ ਕਰਨ ਜਾਣਾ ਹੈ, ਪਰ ਮੇਰੇ ਲਈ ਬਹੁਤ ਅਫਸੋਸ ਦੀ ਗੱਲ ਹੈ ਕਿ ਮੈਂ ਉਹਨਾਂ ਨੂੰ ਲੈ ਕੇ ਨਾ ਜਾ ਸਕਿਆ। ਜਦੋਂ ਵੀ ਉਹ ਮੈਨੂੰ ਜਾਣ ਲਈ ਕਹਿੰਦੀ ਤਾਂ ਮੈਂ ਹਰ ਵਾਰ ਉਸ ਨੂੰ ਅਗਲੇ ਸਾਲ ਜਾਵਾਂਗੇ ਇਹ ਕਹਿ ਕੇ ਟਾਲ ਦਿੰਦਾ।
ਘਰ ਪਰਿਵਾਰ ਤੇ ਸੰਸਾਰ ਦੀਆਂ ਇਹ ਸਾਰੀਆਂ ਜ਼ਿੰਮੇਵਾਰੀਆਂ ਸੰਭਾਲਦੇ ਸੰਭਾਲਦੇ ਕਦੋਂ ਉਹਨਾਂ ਦੀਆਂ ਇਹ ਇੱਛਾਵਾਂ ਉਹਨਾਂ ਦੇ ਨਾਲ ਹੀ ਚਲੀਆਂ ਗਈਆਂ, ਪਤਾ ਹੀ ਨਾ ਚੱਲਿਆ। ਇੰਨੇ ਸਮੇਂ ਤੱਕ ਦਿਨੇਸ਼ ਲਾਲ ਜੀ ਨੇ ਦੇਖਿਆ ਕਿ ਉਹਨਾਂ ਦਾ ਪੋਤਾ ਪੋਤੀ ਦੋਵੇਂ ਹੀ ਵਾਪਿਸ ਘਰ ਆ ਗਏ। ਦੋਵਾਂ ਨੇ ਆਪਣੇ ਸਕੂਲ ਵਾਲਾ ਬੈਗ ਸੋਫੇ ਤੇ ਸੁੱਟਿਆ ਤੇ ਦਾਦੇ ਜੀ ਵੱਲ ਦੌੜ ਕੇ ਗਏ। ਉਹਨਾਂ ਨੂੰ ਗਲੇ ਲਗਾਇਆ ਤੇ ਕਹਿਣ ਲੱਗੇ, ਚੱਲੋ ਨਾ ਦਾਦਾ ਜੀ, ਖੇਡਣ ਚੱਲੀਏ। ਆਹੀ ਸਮਾਂ ਸੀ ਜਦੋਂ ਦਿਨੇਸ਼ ਲਾਲ ਬੱਚਿਆਂ ਨਾਲ ਬੱਚੇ ਬਣ ਜਾਂਦੇ ਤੇ ਆਪਣਾ ਸਾਰਾ ਦੁੱਖ ਸੁੱਖ ਤੇ ਆਪਣੀਆਂ ਯਾਦਾਂ ਭੁੱਲ ਜਾਂਦੇ। ਦਿਨੇਸ਼ ਲਾਲ ਜੀ ਬੱਚਿਆਂ ਨੂੰ ਕੁਝ ਕਹਿ ਪਾਉਂਦੇ, ਉਸ ਤੋਂ ਪਹਿਲਾਂ ਹੀ ਨੂੰਹ ਨੇ ਬੱਚਿਆਂ ਨੂੰ ਕਿਹਾ ਕਿ ਚੱਲੋ, ਛੱਡੋ ਦਾਦਾ ਜੀ ਨੂੰ, ਆਪਾਂ ਪਾਰਟੀ ਤੇ ਜਾਣਾ ਹੈ, ਚਲੋ ਜਾ ਕੇ ਤਿਆਰ ਹੋਵੋ, ਤੁਹਾਡੇ ਪਿਤਾ ਜੀ ਵੀ ਕੰਮ ਤੋਂ ਆਉਂਦੇ ਹੀ ਹੋਣਗੇ। ਦੋਨੋਂ ਬੱਚੇ ਦਾਦਾ ਜੀ ਨੂੰ ਛੱਡ ਕੇ ਆਪਣੀ ਮੰਮੀ ਵੱਲ ਭੱਜ ਗਏ। ਦਿਨੇਸ਼ ਲਾਲ ਜੀ ਦੀ ਪੋਤੀ ਸੱਤ ਸਾਲ ਦੀ ਤੇ ਪੋਤਾ ਪੰਜ ਸਾਲ ਦਾ ਸੀ। ਫਿਰ ਦਿਨੇਸ਼ ਲਾਲ ਜੀ ਆਪਣੀ ਹੀ ਸੋਚ ਵਿੱਚ ਡੁੱਬ ਗਏ ਤੇ ਖਿੜਕੀ ਤੋਂ ਬਾਹਰ ਵੱਲ ਵੇਖਣ ਲੱਗੇ। ਇੰਨੇ ਨੂੰ ਉਹਨਾਂ ਦੀ ਨੂੰਹ ਚਾਹ ਬਣਾ ਕੇ ਲਿਆਈ। ਖਿੜਕੀ ਦੇ ਕੋਲੇ ਪਈ ਕੁਰਸੀ ਤੇ ਦਿਨੇਸ਼ ਲਾਲ ਜੀ ਬੈਠ ਕੇ ਚਾਹ ਪੀ ਰਹੇ ਸੀ, ਬਹੁਤ ਮੁਸ਼ਕਿਲ ਨਾਲ, ਕਿਉਂਕਿ ਚਾਹ ਦੇ ਨਾਂ ਤੇ ਸਿਰਫ ਫਿੱਕਾ ਗਰਮ ਪਾਣੀ ਸੀ, ਨਾ ਇਲਾਇਚੀ ਨਾ ਅਦਰਕ। ਦਿਨੇਸ਼ ਲਾਲ ਜੀ ਮਨ ਹੀ ਮਨ ਸੋਚਣ ਲੱਗੇ ਕਿ ਨੂੰਹ ਦੇ ਜਾਣ ਤੋਂ ਬਾਅਦ ਅੱਜ ਮੈਂ ਆਪਣੇ ਹੱਥ ਨਾਲ ਇਲਾਇਚੀ ਤੇ ਅਦਰਕ ਜ਼ਿਆਦਾ ਮਿੱਠੇ ਵਾਲੀ ਚਾਹ ਬਣਾ ਕੇ ਸਵਾਦ ਨਾਲ ਪੀਊਂਗਾ ਤੇ ਨਾਲ ਹੀ ਰੋਟੀ ਖਾ ਲਊਂਗਾ। ਰੋਟੀ ਦਾ ਸੋਚ ਕੇ ਫਿਰ ਦਿਨੇਸ਼ ਲਾਲ ਜੀ ਦਾ ਮਨ ਖੱਟਾ ਹੋ ਗਿਆ। ਚਾਹ ਖਤਮ ਹੋਣ ਤੋਂ ਬਾਅਦ ਉਹ ਖਾਲੀ ਕੱਪ ਰਸੋਈ ਵਿੱਚ ਰੱਖਣ ਗਿਆ ਤਾਂ ਉੱਥੇ ਉਸਨੇ ਦੇਖਿਆ ਕਿ ਨੂੰਹ ਨੇ ਬੱਚਿਆਂ ਦਾ ਕੱਪ ਧੋ ਕੇ ਰੱਖਿਆ ਹੋਇਆ ਸੀ। ਫਿਰ ਦਿਨੇਸ਼ ਲਾਲ ਜੀ ਨੇ ਵੀ ਆਪਣਾ ਕੱਪ ਧੋ ਕੇ ਰੱਖ ਦਿੱਤਾ। ਉਸ ਤੋਂ ਬਾਅਦ ਉਹ ਆਪਣੀ ਡਾਇਰੀ ਲੈ ਕੇ ਪੋਰਚ ਵਿੱਚ ਬੈਠ ਗਏ। ਬੈਠੇ ਬੈਠੇ ਉਹਨਾਂ ਦੀ ਨਿਗਾਹ ਤੁਲਸੀ ਦੇ ਬੂਟੇ ਤੇ ਪਈ, ਜਿਹੜੀ ਕਿ ਕਈ ਦਿਨਾਂ ਤੋਂ ਸੁੱਕਿਆ ਹੋਇਆ ਲੱਗਦਾ ਸੀ। ਫਿਰ ਦਿਨੇਸ਼ ਜੀ ਨੇ ਤੁਲਸੀ ਦੇ ਬੂਟੇ ਨੂੰ ਪਾਣੀ ਪਾਇਆ। ਕੁਝ ਸਮੇਂ ਬਾਅਦ ਉਹਨਾਂ ਨੇ ਦੇਖਿਆ ਤੁਲਸੀ ਦੇ ਬੂਟੇ ਨੂੰ ਐਵੇਂ ਲੱਗ ਰਿਹਾ ਸੀ ਜਿਵੇਂ ਪੱਤੀਆਂ ਮੁਸਕਰਾ ਰਹੀਆਂ ਹੋਣ। ਫਿਰ ਉਸ ਨੂੰ ਯਾਦ ਆਇਆ, ਨਿਰਮਲਾ ਹਰ ਰੋਜ਼ ਤੁਲਸੀ ਨੂੰ ਸਵੇਰੇ ਸਵੇਰੇ ਪਾਣੀ ਦਿੰਦੀ ਸੀ, ਸ਼ਾਮ ਵੇਲੇ ਦੀਵਾ ਜਗਾਉਂਦੀ ਸੀ। ਹੁਣ ਨਾ ਤਾਂ ਤੁਲਸੀ ਨੂੰ ਪਾਣੀ ਤੇ ਨਾ ਸ਼ਾਮ ਨੂੰ ਦੀਵਾ ਤੇ ਨਾ ਹੀ ਕੋਈ ਪਾਠ ਪੂਜਾ ਘਰ ਵਿੱਚ ਹੁੰਦੀ। ਪਤਾ ਨਹੀਂ ਕਿੰਨੀਆਂ ਚੰਗੀਆਂ ਆਦਤਾਂ ਤੇ ਕਿੰਨੇ ਚੰਗੇ ਸੰਸਕਾਰ ਲੈ ਕੇ ਨਿਰਮਲਾ ਇਸ ਘਰ ਵਿੱਚ ਆਈ ਸੀ। ਦਿਨੇਸ਼ ਲਾਲ ਅਸਮਾਨ ਵੱਲ ਵੇਖ ਕੇ ਬੋਲੇ ਕਿ ਨਿਰਮਲਾ, ਮੈਨੂੰ ਤੇ ਇਸ ਘਰ ਨੂੰ ਛੱਡ ਕੇ ਕਿਉਂ ਚਲੀ ਗਈ? ਅੱਜ ਮੈਨੂੰ ਤੇਰੀ ਬਹੁਤ ਲੋੜ ਹੈ, ਮੈਨੂੰ ਹਰ ਵੇਲੇ ਤੇਰੀ ਕਮੀ ਮਹਿਸੂਸ ਹੁੰਦੀ, ਤੇਰੀ ਬਹੁਤ ਜ਼ਰੂਰਤ ਸੀ ਇਸ ਘਰ ਵਿੱਚ। ਤੂੰ ਮੇਰੇ ਨਾਲ ਧੋਖਾ ਕੀਤਾ, ਮੈਨੂੰ ਇਕੱਲਿਆਂ ਛੱਡ ਕੇ ਚਲੀ ਗਈ। ਤੂੰ ਹਮੇਸ਼ਾ ਮੇਰੇ ਨਾਲ ਰਹਿਣ ਦਾ ਵਚਨ ਕੀਤਾ ਸੀ, ਪਰ ਤੂੰ ਮੇਰੇ ਬਾਰੇ ਇੱਕ ਵਾਰ ਵੀ ਨਾ ਸੋਚਿਆ। ਦਿਨੇਸ਼ ਲਾਲ ਦੀਆਂ ਅੱਖਾਂ ਭਰ ਆਈਆਂ, ਉਹ ਰੋਣ ਲੱਗ ਪਿਆ। ਪਾਪਾ, ਬਹੁਤ ਠੰਡੀ ਹਵਾ ਵਗ ਰਹੀ ਹੈ, ਤੁਸੀਂ ਅੰਦਰ ਜਾਓ, ਨਹੀਂ ਤਾਂ ਬਿਮਾਰ ਹੋ ਜਾਓਗੇ, ਪੁੱਤ ਨੇ ਪਿਓ ਨੂੰ ਕਿਹਾ।
ਬੇਟਾ, ਬਹੂ ਤੇ ਪੋਤਾ ਪੋਤੀ ਸਾਰੇ ਤਿਆਰ ਹੋ ਕੇ ਪਾਰਟੀ ਲਈ ਨਿਕਲ ਰਹੇ ਸਨ। ਕਿਸੇ ਨੇ ਵੀ ਨਹੀਂ ਪੁੱਛਿਆ ਕਿ ਤੁਸੀਂ ਨਾਲ ਜਾਣਾ ਹੈ ਜਾਂ ਨਹੀਂ। ਜਾਣ ਲੱਗਿਆਂ ਨੂੰਹ ਨੇ ਕਿਹਾ ਕਿ ਤੁਸੀਂ ਜਲਦੀ ਖਾਣਾ ਖਾ ਕੇ ਸੌਂ ਜਾਇਓ, ਜ਼ਿਆਦਾ ਲੰਮੇ ਸਮੇਂ ਤੱਕ ਜਾਗਣਾ ਤੁਹਾਡੀ ਸਿਹਤ ਲਈ ਠੀਕ ਨਹੀਂ ਹੈ, ਸਾਨੂੰ ਆਉਂਦੇ ਸਮੇਂ ਦੇਰ ਹੋ ਜਾਣੀ ਹੈ। ਫਿਰ ਪੁੱਤ ਨੇ ਕਿਹਾ, ਸਾਡੀ ਚਿੰਤਾ ਨਾ ਕਰਨਾ, ਸਾਡੇ ਕੋਲੋਂ ਘਰ ਦੀ ਦੂਜੀ ਚਾਬੀ ਹੈ, ਤੁਸੀਂ ਆਰਾਮ ਨਾਲ ਸੌਂ ਜਾਇਓ। ਬੋਲ ਤਾਂ ਇੱਦਾਂ ਰਹੇ ਨੇ ਜਿਵੇਂ ਇਹਨਾਂ ਨੂੰ ਮੇਰੀ ਸਿਹਤ ਦੀ ਬਹੁਤ ਫਿਕਰ ਹੋਵੇ। ਕਿੰਨੇ ਦਿਨਾਂ ਤੋਂ ਕਹਿ ਰਿਹਾ ਹਾਂ ਕਿ ਮੈਨੂੰ ਡਾਕਟਰ ਦੇ ਕੋਲ ਲੈ ਜਾਓ, ਬੀ ਪੀ ਵਧਿਆ ਹੋਇਆ ਤੇ ਸ਼ੂਗਰ ਵੀ ਚੈੱਕ ਕਰਾਉਣੀ ਹੈ। ਥੋੜ੍ਹਾ ਜਿਹਾ ਵੀ ਤੁਰਦਾ ਹਾਂ ਤਾਂ ਸਾਹ ਚੜ੍ਹਨ ਲੱਗ ਪੈਂਦਾ ਹੈ। ਪਰ ਬੇਟਾ ਕਹਿੰਦਾ ਹੈ ਕਿ ਬੁਢਾਪੇ ਵਿੱਚ ਇਹ ਸਭ ਤਾਂ ਆਮ ਗੱਲ ਹੈ, ਜ਼ਿਆਦਾ ਵਹਿਮ ਕਰਨ ਦੀ ਜ਼ਰੂਰਤ ਨਹੀਂ। ਵਾਹ ਪੁੱਤਰ ਵਾਹ, ਬੁੱਢੇ ਪਿਓ ਕੋਲ ਬਹਿਣ ਲਈ ਤਾਂ ਬਿਲਕੁਲ ਵੀ ਟਾਈਮ ਨਹੀਂ ਤੁਹਾਡੇ ਕੋਲ, ਪਰ ਪਾਰਟੀਆਂ 'ਤੇ ਜਾਣ ਲਈ ਟਾਈਮ ਹੀ ਟਾਈਮ। ਇਹੋ ਜਿਹੇ ਬਹੁਤ ਸਾਰੇ ਸਵਾਲ ਉਹਨਾਂ ਦੇ ਦਿਮਾਗ ਵਿੱਚ ਚੱਲ ਰਹੇ ਸੀ, ਲੇਕਿਨ ਫਿਰ ਵੀ ਉਹਨਾਂ ਨੇ ਹਾਂ ਕਰਦੇ ਹੋਏ ਸਿਰ ਹਿਲਾਇਆ। ਸਾਰੇ ਪਾਰਟੀ 'ਤੇ ਚਲੇ ਗਏ। ਦਿਨੇਸ਼ ਲਾਲ ਜੀ ਹਾਲ ਵਿੱਚ ਪਈ ਕੁਰਸੀ ਉੱਤੇ ਆ ਕੇ ਬਹਿ ਗਏ। ਰਾਤ ਰੋਟੀ ਖਾਣ ਦੀ ਕੋਈ ਵੀ ਇੱਛਾ ਨਹੀਂ ਸੀ, ਇਸ ਲਈ ਟੀਵੀ ਚਲਾ ਕੇ ਬੈਠ ਗਏ। ਅੱਜ ਵੈਲਨਟਾਈਨ ਡੇ ਸੀ, ਉਹੀ ਸਭ ਕੁਝ ਟੀਵੀ 'ਤੇ ਦਿਖਾ ਰਹੇ ਸੀ। ਫਿਰ ਕੋਲ ਪਈ ਨਿਰਮਲਾ ਦੀ ਫੋਟੋ 'ਤੇ ਉਸਦੀ ਨਜ਼ਰ ਪਈ। ਉਸਨੇ ਵੇਖਿਆ ਕਿ ਨਿਰਮਲਾ ਨੇ ਲਾਲ ਰੰਗ ਦਾ ਸੂਟ ਪਾਇਆ ਹੋਇਆ ਸੀ। ਪਿਆਰ ਤਾਂ ਉਹਨਾਂ ਨੇ ਵੀ ਸਾਰੀ ਉਮਰ ਨਿਰਮਲਾ ਨੂੰ ਬਹੁਤ ਕੀਤਾ, ਪਰ ਉਹਨਾਂ ਦੋਵਾਂ ਦਾ ਰੂਹ ਵਾਲਾ ਪਿਆਰ ਸੀ, ਕਦੀ ਆਪਣੇ ਮੂੰਹ ਚੋਂ ਬਿਆਨ ਨਾ ਕਰ ਸਕੇ। ਟੀਵੀ 'ਤੇ ਦਿਖਾ ਰਹੇ ਸੀ, ਲੋਕਾਂ ਨੇ ਰੰਗ ਬਰੰਗੇ ਕੱਪੜੇ ਪਾਏ ਤੇ ਹੱਥਾਂ ਵਿੱਚ ਫੁੱਲ ਲੈ ਕੇ ਸਾਰੇ ਵੈਲਨਟਾਈਨ ਡੇ ਮਨਾ ਰਹੇ ਸਨ। ਫਿਰ ਪਤਾ ਨਹੀਂ ਅਚਾਨਕ ਉਹਨਾਂ ਦੇ ਮਨ ਵਿੱਚ ਕੀ ਆਇਆ, ਉਹਨਾਂ ਨੇ ਪੈਸਿਆਂ ਵਾਲਾ ਬਟੂਆ ਫੜਿਆ ਤੇ ਉੱਥੋਂ ਚੱਲ ਪਏ। ਨਿਰਮਲਾ ਨੂੰ ਯਾਦ ਕਰਦੇ ਕਰਦੇ ਉਹ ਆਈਸਕ੍ਰੀਮ ਪਾਰਲਰ ਕੋਲ ਪਹੁੰਚੇ। ਉਹਨਾਂ ਨੂੰ ਸਾਹ ਚੜ੍ਹ ਗਿਆ ਤੇ ਧੜਕਣ ਵੀ ਤੇਜ਼ ਹੋ ਗਈ। ਆਈਸਕ੍ਰੀਮ ਪਾਰਲਰ ਦੇ ਕੋਲ ਇੱਕ ਕੁਰਸੀ ਪਈ, ਉੱਥੇ ਜਾ ਕੇ ਬੈਠ ਗਏ। ਉੱਥੇ ਇੱਕ ਛੋਟੀ ਜਿਹੀ ਬੱਚੀ ਆਈ ਜੋ ਕਿ ਗੁਬਾਰੇ ਵੇਚ ਰਹੀ ਸੀ। ਉਹ ਕਹਿੰਦੀ, ਅੰਕਲ ਜੀ ਗੁਬਾਰੇ ਲਓਗੇ? ਤਾਂ ਦਿਨੇਸ਼ ਲਾਲ ਨੂੰ ਯਾਦ ਆਇਆ ਕਿ ਗੁਬਾਰੇ ਤਾਂ ਨਿਰਮਲਾ ਨੂੰ ਵੀ ਬਹੁਤ ਪਸੰਦ ਸੀ। ਤੇ ਬੱਚੀ ਕਹਿੰਦੀ, ਜੇਕਰ ਗੁਬਾਰੇ ਲੈ ਲਓਗੇ ਤਾਂ ਅੱਜ ਮੈਂ ਜਲਦੀ ਘਰ ਚਲੀ ਜਾਵਾਂਗੀ। ਉਹਨਾਂ ਨੂੰ ਬੱਚੀ ਦੇ ਵਿੱਚ ਸੱਚਾਈ ਤੇ ਇੱਕ ਉਮੀਦ ਨਜ਼ਰ ਆਈ। ਉਸਨੇ ਸੋਚਿਆ ਕਿ ਮੈਂ ਇਹ ਗੁਬਾਰੇ ਲੈ ਕੇ ਕੀ ਕਰਾਂਗਾ। ਫਿਰ ਉਸਨੇ ਦੋ ਸੌ ਰੁਪਏ ਦਿੱਤੇ ਤੇ ਸਾਰੇ ਗੁਬਾਰੇ ਖਰੀਦ ਲਏ। ਉਸ ਨੂੰ ਨਿਰਮਲਾ ਦੀ ਯਾਦ ਆਈ ਕਿ ਜਦੋਂ ਵੀ ਘਰ ਚੋਂ ਬਾਹਰ ਨਿਕਲਦੀ ਤਾਂ ਹਮੇਸ਼ਾ ਐਕਸਟਰਾ ਪੈਸੇ ਲੈ ਕੇ ਹੀ ਨਿਕਲਦੀ ਸੀ, ਕਿਸੇ ਨਾ ਕਿਸੇ ਜ਼ਰੂਰਤਮੰਦ ਦੀ ਮਦਦ ਜ਼ਰੂਰ ਕਰਦੀ। ਜੇਕਰ ਮੈਂ ਉਸਨੂੰ ਰੋਕਦਾ ਤਾਂ ਉਹ ਹਮੇਸ਼ਾ ਕਹਿੰਦੀ ਕਿ ਪਰਮਾਤਮਾ ਨੇ ਆਪਾਂ ਨੂੰ ਲੈਣ ਵਾਲੇ ਨਹੀਂ, ਦੇਣ ਵਾਲਿਆਂ ਵਿੱਚ ਰੱਖਿਆ ਹੈ। ਥੋੜ੍ਹੇ ਜਿਹੇ ਪੈਸੇ ਦੇਕਰ ਜੇਕਰ ਆਪਾਂ ਨੂੰ ਲੱਖਾਂ ਦੀਆਂ ਦੁਆਵਾਂ ਮਿਲਦੀਆਂ ਹਨ ਤਾਂ ਹੋਰ ਕੀ ਚਾਹੀਦਾ। ਤੁਸੀਂ ਐਵੇਂ ਬੇਵਜ੍ਹਾ ਨਾ ਟੋਕਿਆ ਕਰੋ। ਅੱਖਾਂ ਵਿੱਚ ਪਾਣੀ ਆਇਆ ਤੇ ਦਿਨੇਸ਼ ਲਾਲ ਚੁਰਸਤੇ ਵਿੱਚ ਆ ਕੇ ਖੜ੍ਹਾ ਹੋ ਗਿਆ।
ਅਸਮਾਨ ਵੱਲ ਵੇਖਿਆ ਤੇ ਸਾਰੇ ਗੁਬਾਰੇ ਛੱਡ ਦਿੱਤੇ। ਕਹਿੰਦਾ, ਨਿਰਮਲਾ, ਹੁਣ ਮੇਰਾ ਵੀ ਤੇਰੇ ਕੋਲ ਆਉਣ ਦਾ ਟਾਈਮ ਹੋ ਗਿਆ। ਇੰਨਾ ਕਹਿ ਕੇ ਦਿਨੇਸ਼ ਲਾਲ ਦੀ ਧੜਕਣ ਹੋਰ ਵੱਧ ਗਈ ਤੇ ਉਹ ਥੱਲੇ ਡਿੱਗ ਪਿਆ। ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗਣ ਤੋਂ ਪਹਿਲਾਂ ਹੀ ਦਿਨੇਸ਼ ਲਾਲ ਇਸ ਦੁਨੀਆ ਦੇ ਮੋਹ ਮਾਇਆ ਦੇ ਚੱਕਰ ਨੂੰ ਅਲਵਿਦਾ ਕਹਿ ਕੇ ਜਾ ਚੁੱਕਿਆ ਸੀ। ਆਪਣੀ ਪਤਨੀ ਦੀ ਮੌਤ ਤੋਂ ਬਾਅਦ ਇਸ ਦੁਨੀਆ ਤੋਂ ਜਲਦੀ ਤੋਂ ਜਲਦੀ ਜਾਣਾ ਚਾਹੁੰਦਾ ਸੀ ਤੇ ਉਹ ਇੱਛਾ ਵੀ ਉਸਦੀ ਪੂਰੀ ਹੋਈ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।